ਭਰਾ ਵਾਲੀ ਤੇ ਗੱਲ ਹੀ ਨਹੀਂ।
ਮੇਰੀ ਗੱਲ ਸੁਣ ਲੈ ਬਾਈ, ਸੌਦਾ ਅੜੀ ਜਾਂਦਾ, ਠੀਕ ਹੈ?
ਫਾਇਦਾ ਹੀ ਨਹੀਂ ਐਵੇਂ ਫਿਰ।
ਨਾ ਮੈਂ ਇਹਨੂੰ ਆਖਿਆ ਵੀ ਮੈਂ ਤੇਥੋਂ ਕੁਛ ਲੈਣਾ, ਨਾ ਇਹ ਤੋਂ ਲੈਣਾ, ਠੀਕ ਹੈ?
ਤੈਨੂੰ ਕਿਹਾ ਜਾਇਜ਼
ਇਹ ਜਾਂ ਇਹ ਹੁਣ ਭੱਜਦਾ ਸੀਗਾ, ਮੈਂ ਤੈਨੂੰ ਭੱਜਣ ਮੈਂ ਨਹੀਂ ਦੇਣਾ। ਇਹ ਇਹ ਆਂਹਦਾ ਮੈਂ 50 50 ਰੁਪਏ ਤੈਨੂੰ ਹੱਥ ਵੀ ਤੇਰੇ
12 13 ਲਾਇਆ।
ਯਾਰ ਭਾਵੇਂ ਭੱਜਣ ਦਾ ਚੱਕਰ ਨਹੀਂ ਬਾਈ ਨੂੰ ਅਸੀਂ ਲਾ ਗੱਲ ਖੜ ਜਾ ਯਾਰ, ਗੱਲ ਸੁਣ।
ਦੇਖ ਲੈ ਬੱਕਰੀ ਆਹ ਵਧੀਆ ਬਾਡੀ।
ਮੈਂਬਰੇ ਗੱਲ ਸੁਣ ਯਾਰ, ਪਤਾ ਕੀ ਗੱਲ ਭਾਵੇਂ, ਇਹ ਬਾਈ ਨੇ ਮੰਗਿਆ 20000 ਰੁਪਿਆ, ਠੀਕ ਹੈ? ਇਹਨੂੰ ਅਸੀਂ 11 ਲਾਇਆ, 12 ਲਾਤਾ, 13 ਅਸੀਂ ਲਾ ਕੇ ਸੀਗੇ ਬੱਸ।
18 ਦੇ ਹੋ ਗਏ।
ਇਹ ਬਾਈ ਕਹਿੰਦਾ ਮੈਂ ਦਵਾ ਦਿੰਦਾ। ਇਹਨੇ ਸਿੱਧਾ ਹੀ 14000 ਰੁਪਿਆ ਕਹਿਦਾ ਸੀਗਾ, ਇਹ ਤੋਂ ਬਾਅਦ ਅਸੀਂ ਰੁਪਿਆ ਨਹੀਂ ਲਾਉਣਾ ਇੱਕ ਐਵੇਂ।
ਯਾਰ ਤੁਸੀਂ ਨਾ ਦਿਓ ਯਾਰ, ਮੈਥੋਂ ਲੈ ਲਓ ਯਾਰ।
ਯਾਰ ਇਹ
ਹੁਣ ਕੀ ਕੀਤਾ ਦੱਸੋ, ਬੱਕਰੀ ਖੁੱਲ ਗਈ ਯਾਰ।
ਲੈ।
14 14 ਬੱਕਰੀ ਦੇ।
ਇਹ ਤਾਂ ਭਾਵੇਂ
ਪੈਸੇ ਦਿਓ।
ਇੱਕ ਮਿੰਟ ਯਾਰ, ਪੈਸੇ ਮੇਰੇ
14000 ਦੇ ਦਿੰਦੇ।
ਕੱਢੋ ਪੈਸੇ, ਬੱਕਰੀ ਖੁੱਲ ਗਈ।
14000 ਤੇ ਨਹੀਂ ਮੰਨਦਾ ਬਾਈ।
ਬਾਈ ਯਾਰ ਐ ਨਹੀਂ ਕਰੀਦਾ ਹੁੰਦਾ।
ਉਹਦੀ ਬੱਕਰੀ ਯਾਰ, ਉਹ ਨਾ ਮੰਨੇ ਨਹੀਂ ਮੰਨਦਾ, ਨਾ ਮੰਨੇ, ਕੁਆਲਿਟੀ
ਪਿੱਛੇ ਨੂੰ ਇੱਧਰ ਸਾਹਮਣੇ ਹੋ ਤੂੰ ਮੈਂਬਰ।
ਐਡੀ ਕੁਆਲਿਟੀ ਵੀ ਹੈ ਨਹੀਂ।
ਸਾਹਮਣੇ ਹੋ।
ਲਿਆ ਫੜਾ।
ਤੂੰ ਪੈਸੇ ਕੱਢ ਯਾਰ ਬਾਈ।
ਦਿੰਦੇ ਆ 14 ਚ।
ਨਹੀਂ ਦਿੰਦੇ ਬਾਈ ਬਾਈ।
ਓਏ ਯਾਰ ਬਾਈ ਯਾਰ ਗੱਲ ਸੁਣ ਯਾਰ, ਉਰੇ ਫੜਾ ਯਾਰ।
ਮੈਂਬਰਾ ਮੂੰਹ ਉਰੇ ਨੂੰ ਰੱਖਿਆ ਕਰ ਯਾਰ।
ਓ ਯਾਰ ਮੂੰਹ ਨੂੰ ਭਾਵੇਂ ਕੋਈ ਚੱਕਰ ਨਹੀਂ ਯਾਰ।
ਆਇਆ ਨਹੀਂ ਨਾ ਕੋਈ ਦੀਂਹਦਾ ਨਹੀਂ ਫਿਰ।
ਨਹੀਂ, ਸਹੀ ਗੱਲ।
ਐਡੀ ਕੁਆਲਿਟੀ ਬੰਦੇ ਵੀ ਹੋਏ ਤੇ ਫਿਰ।
ਪਰ ਸੈਟੀ ਨਹੀਂ ਚਾਹੀਦੀ ਭਾਵੇਂ।
ਗੱਲ ਠੀਕ ਹੈ, ਮੈਂਬਰ ਆਖਿਆ ਤਾਂ ਮੂੰਹ ਭਰ ਜਾਂਦਾ ਤੇ ਮੂੰਹ ਪਰੇ ਨੂੰ ਕਰ
ਜਾਇਜ਼ ਉਹ ਜਾਇਜ਼ ਹੀ, ਕੀ ਫਾਇਦਾ ਮੁੜ ਕੇ ਰੌਲਾ ਪਾਉਣ ਦਾ।
ਹੋਰ ਯਾਰ।
ਨਹੀਂ ਭਾਵੇਂ ਜਿਹੜੀ ਗੱਲ ਆਪਾਂ ਵੀ ਉਹਨੂੰ ਕਹਿਦਾ ਵੀ ਜਾਇਜ਼ ਨਹੀਂ, ਇੰਨੇ ਦਿੰਦਾ ਤਾਂ ਕੋਈ ਚੱਕਰ ਨਹੀਂ।
ਉਹ ਯਾਰ ਗਾਂ ਵੇਚਣੀ ਆ, ਹਜ਼ਾਰ ਖੰਡ ਨਾਲ ਇਹਨਾਂ ਨੇ ਫੜਾ ਦੇਣੀ ਆ।
ਹਾਂ, ਗੱਲ ਫਿਰ ਉਹੀ ਆ। ਮੈਂ ਤੈਨੂੰ ਅਸੀਂ ਕਹੀ ਅੱਗੇ ਇੰਨੇ ਤੱਕ ਇੰਨੇ ਹੋਣੇ ਗੱਲ।
ਬਾਕੀ ਆਪਾਂ ਐ ਨਹੀਂ ਝੂਠ ਵਾਲਾ ਕੰਮ ਨਹੀਂ ਵੀ ਜੇ ਆਪਾਂ ਆਖ ਦਈਏ ਨਾ ਵੀ ਨਹੀਂ ਵੀ ਜਿੰਨੇ ਦੀ ਚੀਜ਼ ਆਪਾਂ ਵੀ ਆਖਿਆ ਵੀ ਹੈਗੀ ਹੈ।
ਇਧਰ ਭਾਵੇਂ ਗਾਰੰਟੀ ਉਹ ਗੱਲ ਕਰ ਲਈ ਭਾਵੇਂ ਸਾਰੀ।
ਜਿਹੜੀ ਗੱਲ ਆ ਗਾਰੰਟੀ ਗੱਬਨ ਦੀ ਆ।
ਓ ਯਾਰ ਤੂੰ ਨੋਟ ਫੜਾ ਯਾਰ, ਉਹ ਨੋਟ ਫੜਾ ਇੱਕ ਹੋਰ ਯਾਰ।
ਚੰਗੇ ਬੱਕਰੇ ਤੋਂ ਹਾਂ। ਨਾ ਨਾ, ਨੋਟ ਨਹੀਂ ਯਾਰ।
ਉਹ ਫੜਾ ਯਾਰ ਬਾਈ
ਫੜਾ ਦੇ ਫੜਾ ਦੇ ਚੱਲ।
ਉਹ ਲਿਖਾਈ ਇਹਨਾਂ ਤੋਂ ਕਰਾ ਦਿਆਂਗੇ ਯਾਰ।
ਯਾਰ। ਓ ਯਾਰ ਲਿਖਾਈ ਵੀ ਬਾਅਦ ਚ ਕਰੂੰਗਾ ਤੂੰ, ਮੈਂ ਆਪੇ।
ਲਿਖਾਈ ਇਹਨਾਂ ਤੋਂ ਕਰਾ ਦਾਂਗੇ। ਨਾ ਨਾ ਨਾ,
ਓ ਯਾਰ ਆਪੇ ਸੈੱਟ ਕਰ ਲੂੰਗਾ ਜਦੋਂ ਮੈਨੂੰ ਵਿੱਚ ਵਾੜਿਆ ਯਾਰ ਤੁਸੀਂ।
ਬਾਤ ਤੈਨੂੰ 10,000 ਲਿਖਾਈ ਕਰਾ ਦੇ ਨਾ।
ਯਾਰ ਆਹ ਤੇਰੀ ਬੱਕਰੀ ਵੇਚਦੀ ਸਾਢੇ 14 ਯਾਰ, ਮੰਨੀ ਦੀ ਵੀ ਹੁੰਦੀ ਆ।
ਉੱਲਾ
ਉਹ ਯਾਰ ਆਹ ਕੋਈ ਗੱਲ ਆ ਯਾਰ ਬਾਈ, 1200 ਲੱਗਿਆ
ਓ ਯਾਰ ਹੁਣ ਫਿਰ ਇਹ ਕੀ ਕਿਹਾ ਯਾਰ? ਯਾਰ ਯਾਰ
15 15 ਅਸੀਂ ਖੜੇ
ਉਹ ਬਾਈ 2500 ਪਾ ਦੇ ਫਿਰ ਤੂੰ ਰੱਖ ਲੈ ਭਰਾ ਮੇਰੇ, ਤੂੰ ਰੱਖ ਲੈ ਯਾਰ,
ਇੱਕ ਮਿੰਟ ਗੱਲ ਸੁਣ ਲਾ, ਇੱਕ
ਐਵੇਂ ਪਤਾ ਕਿਉਂ
ਤੂੰ ਰੱਖ ਲੈ ਮੇਰਾ।
ਮਿੰਟ ਮੇਰੀ
ਬਾਬੇ ਆਖਣਾ ਤੂੰ ਛੱਡ
ਗੱਬਨ ਦੀ ਗਾਰੰਟੀ ਲਵਾਂਗੇ ਬਾਈ, ਇੱਕ ਤਾਂ ਚੰਗੇ ਬੱਕਰੇ ਤੋਂ
ਗੱਲ ਸੁਣ,
ਭਾਵੇਂ ਹਾਂ ਚੰਗੇ ਬੱਕਰੇ ਤੋਂ ਹਾਂ।
ਗੱਬਣ ਆ ਜਿਹੜੀ ਗੱਲ ਆ।
ਇੱਕ ਮਿੰਟ, ਇੱਕ ਮਿੰਟ ਬਈ, ਤੁਸੀਂ ਚੁੱਪ ਕਰੋ ਪਹਿਲਾਂ।
ਗਾਂ ਤੋਂ ਭਰਾਈ ਆ
ਪਹਿਲਾਂ ਤੁਸੀਂ
ਹੈਂ, ਖੜ ਜਾ ਖੜ ਜਾ ਇੱਕ ਮਿੰਟ।
ਐ ਨਹੀਂ ਤਾਂ ਉਹੀ ਗੱਲ ਆ ਗਈ ਨਾ ਭਾਵੇਂ।
ਇੱਕ ਮਿੰਟ ਪਹਿਲਾਂ ਤੁਸੀਂ ਚੁੱਪ ਕਰੋ, ਪਹਿਲਾਂ ਮੇਰੀ ਵੀ ਗੱਲ ਸੁਣ ਲਓ, ਮੇਰੀ ਤਾਂ ਗੱਲ ਸੁਣ ਲਓ।
ਫੋਨ ਫੜਾ ਦੂਜਾ।
ਆਖਿਆ ਉਹਨੇ ਚੰਗੇ ਤੋਂ ਐ ਨਹੀਂ ਹੁੰਦੀ।
ਗੱਲ ਗੱਲ ਸੁਣ ਲੈ ਬਾਈ ਮੇਰੀ, ਇੱਕ ਮਿੰਟ ਗੱਲ ਸੁਣ ਲੈ,
ਨਹੀਂ ਨਹੀਂ ਫੇਰ
ਉਹ ਯਾਰ ਚੰਗੇ ਜਦੋਂ ਅਗਲੇ ਤੋਂ ਲਈ ਜਾਂਦੇ
ਪੈਸੇ ਮੈਂ ਤਾਂ ਫੜਾਉਂਗਾ। ਇੱਕ ਮਿੰਟ ਵੀਰੇ ਗੱਲ ਸੁਣੋ, ਤੁਸੀਂ ਵੀ ਗੱਲ ਸੁਣੋ ਇੱਧਰ ਕੈਮਰੇ ਵਾਲੇ ਸਾਰੇ।
ਭਾਵੇਂ
ਹੂੰ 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 ਹੂੰ
ਤੂੰ ਆ ਮੇਰੇ ਪਿੰਡ ਦਾ, ਠੀਕ ਹੈ? ਮੈਂ ਪੈਸੇ ਤੈਨੂੰ ਤਾਂ ਫੜਾਉਂਗਾ ਜੇ ਪੂਰੀ ਤਸੱਲੀ ਦੇਂਗਾ ਅਗਲੇ ਨੂੰ। ਗਾਂ ਗੱਲ ਦੇਣੀ ਆ ਜਾਂਦੀ ਹੈ।
ਹਾਂ, ਨਹੀਂ ਗੱਲ ਭਾਵੇਂ ਜਿਹੜੀ ਜਾਇਜ਼ ਹੈ
ਅਗਲਾ ਇੱਥੇ ਮੈਂ ਫਿਰਦਾ ਹੁਣ, ਅਗਲਾ ਆਖੂਗਾ ਯਾਰ ਉਹਦੇ ਉਹ ਜਿਹੜਾ ਜਾਂਦਾ ਨਾ ਉਹਨੇ
ਭਾਵੇਂ ਇਹਦੇ ਨਾਲ ਇਹੀ ਬਾਈ ਨਾਲ ਗੱਲ ਸਾਡੀ।
ਯਾਰ ਬਾਈ ਗਾਰੰਟੀ ਕਰ ਯਾਰ।
ਇਹ ਕਹਿੰਦਾ ਵੀ ਮੇਰੀ ਗੱਬਨ ਦੀ ਗਾਰੰਟੀ, ਚੰਗੇ ਬੱਕਰੇ ਤੋਂ ਗੱਬਣ ਹੈ। ਸਵੇਰੇ ਬਾਹਰ ਮੁੜ ਕੇ ਹੋਰ ਨਿਕਲ ਜੇ, ਆਪਾਂ ਗਾਂਹ ਵੇਚਣੀ ਹੈ, ਮੁੜ ਕੇ ਅਗਲਾ ਸਾਨੂੰ ਕਿਹੜੀ ਸੀ ਫਿਰ ਉਹ।
ਚੰਗੇ ਬੱਕਰੇ ਤੋਂ ਤਾਂ ਗੱਭਣਾ।
ਅਗਲਾ ਕਹੂ ਬਾਈ ਤੁਸੀਂ ਚੰਗੇ ਦੀ ਕਰਕੇ ਗਾਰੰਟੀ ਦਿੱਤੀ, ਅਸੀਂ ਕਿੱਥੋਂ ਦੇਵਾਂਗੇ ਚੰਗੇ ਮੁੜ ਕੇ ਹੁਣ।
ਕੋਈ ਫੋਟੋ
ਆ ਤੂੰ ਹੁਣ ਕਹਿੰਦਾ ਵੀ ਨਹੀਂ ਫਲਾਣੇ ਤੋਂ
ਇੱਕ ਗੱਬਣ ਦੀ ਗਾਰੰਟੀ ਆ।
ਗੱਬਣ ਦਾ ਤੁਹਾਨੂੰ ਵੀ ਗੱਬਣ ਦਾ, ਇੱਕ ਮਿੰਟ, ਗੱਬਣ ਦਾ ਤੁਸੀਂ ਇੰਨੇ ਜਾਣੇ ਖੜੇ ਆ ਯਾਰ।
ਉਹ ਦਿਸੀ ਜਾਂਦਾ ਯਾਰ।
ਉਹਦਾ ਵੀਡੀਓ 'ਚ ਹੀ ਆ ਗਿਆ, ਗੱਬਣ ਦੀ ਗਾਰੰਟੀ ਦਿੱਤੀ ਆ ਬਾਈ।
ਗੱਬਣ ਦਾ ਹੈ, ਗੱਬਣ ਦੀ ਗਾਰੰਟੀ ਆ।
ਕਿੰਨੇ ਚਿਰ ਦੀ ਗੱਬਣ
ਇਹ ਮਹੀਨਾ ਹੁੰਦਾ, ਮੈਂ ਡੇਢ ਮਹੀਨਾ
4 ਮਹੀਨਿਆਂ ਦੀ ਭਾਵੇਂ ਕਹਿੰਦਾ ਯਾਰ।
ਯਾਰ ਇਹ
12 ਦੀ ਕਹਿੰਦਾ, ਸਾਢੇ ਤਿੰਨਾਂ ਦੀ ਹੋਵੇ ਯਾਰ। ਉਹ
ਡੇਢ ਮਹੀਨਾ ਰਹਿ ਗਿਆ ਵਾ ਮੈਂ ਸੂਣ ਚ। ਮੈਂ ਕਿਹਾ ਯਾਰ ਤੂੰ ਡੇਢ ਮਹੀਨੇ ਹੀ ਪਾ ਲਾ, 15 ਦਿਨ ਹੋਰ ਸੇਵਾ ਕਰ।
15 ਦਿਨ ਚੱਲ ਯਾਰ, ਗਾਂਹ ਪਿਛਾਂਹ ਵੀ ਹੋ ਜਾਂਦੀ।
15 ਦਿਨ ਹੋਰ ਸੇਵਾ ਕਰ ਲੂਗਾ।
ਸਹੀ ਆ।
ਠੀਕ ਹੈ, ਆ ਫੜ ਕਰ, ਹੱਥ ਐ ਨਹੀਂ ਕਰੀਦਾ ਤੇਰੀ।
ਫਿਰ ਤੂੰ ਰੱਖ ਲੈ ਭਰਾ ਮੇਰਾ, ਕੋਈ ਚੱਕਰ ਨੀ ਤੇਰੀ ਬੱਕਰੀ ਦਾ।
ਬੱਕਰੇ ਤੋਂ ਵੀ ਨਹੀਂ
ਪਤੰਦਰਾ 2000 ਰੁਪਿਆ ਪਾਤਾ, ਅਸੀਂ ਇੱਕ ਵਾਰੀ ਨਹੀਂ ਸੀ ਕੀਤੀ।
ਅਸੀਂ ਵੀ 2000 ਘੱਟ ਗਏ ਉਧਰੋਂ।
ਉਹ ਮੰਗਣ ਨੂੰ ਯਾਰ, ਤੂੰ ਮੰਗਾ ਤੇ ਮਾਲ ਮੁੱਲ ਹੀ ਮਾਰਦੇ ਨਹੀਂ, ਮਾਲ ਮੁੱਲ ਹੀ ਚੀਜ਼ ਤਾਂ ਵੇਚਣੀ ਆ।
ਓ ਬਾਈ ਓ ਭਰਾਵਾ, ਉਹ ਗਿਣ ਕੇ ਨਹੀਂ ਪਾਏ ਹੁੰਦੇ। ਓ ਬਾਈ, ਇੰਨੇ ਬੰਦੇ ਤੇਰੀਆਂ ਮਿੰਨਤਾਂ ਕਰੀ ਜਾਂਦੇ ਆ, ਚੱਲਣ ਦੇ।
ਸੰਭਾਲ ਲਾ ਤੂੰ।
ਮੈਂ ਤੇ ਕੁਛ ਲਿਆ ਲਿਆ ਕੋ ਇੰਨੀ ਜਿੰਨੀ ਦੀ ਚੀਜ਼ ਸੀ ਉਹਨੇ ਦਾ ਦੇਖਤਾ ਹੈ। ਮੈਂ ਹੁਣ ਮੇਰੀ ਗੱਲ ਸੁਣੋ, ਲਿਖਾਈ ਬਾਈ।
ਲਿਖਾਈ ਕਰਾ ਦੇ ਬਾਈ।
ਨਹੀਂ।
ਹੁਣ ਖੁਸ਼ ਹੋ ਗਿਆ?
ਨਹੀਂ ਨਹੀਂ, ਇੱਕ ਮਿੰਟ ਗੱਲ ਸੁਣ ਲਾ। 100 ਰੁਪਿਆ ਤੇਰਾ ਤੇ 100 ਰੁਪਿਆ ਤੇਰਾ।
ਚੱਲ ਯਾਰ, ਹੋ ਗਈ ਯਾਰ।
ਜੇ ਨਹੀਂ, ਜੇ ਥੋਥੋਂ ਦੋਨਾਂ ਤੋਂ ਮੈਂ ਲੈ ਲੈਂਦਾ 200 ਰੁਪਏ, ਫਿਰ ਚੰਗੇ ਸੀ ਹੈ? ਦਿਓ 100 100 ਰੁਪਿਆ ਉਧਰ।
ਨਹੀਂ, ਦਿਓ ਬਈ, ਦਿਓ ਦਿਓ।
ਲੈ ਲਾ ਯਾਰ, ਉਹ ਵੀ ਲੈ ਲਾ ਤੂੰ।
ਨਹੀਂ, ਮੈਂ ਨਹੀਂ ਲੈਣਾ।
ਲੈ ਲਾ ਯਾਰ।
ਉਹ ਨਹੀਂ, ਮੈਂ ਨਹੀਂ ਲੈਣਾ, ਮੈਂ ਨਹੀਂ ਲੈਣਾ ਭਰਾ। ਓਏ ਮੈਂ ਨਹੀਂ ਲੈਣਾ।
ਓਏ ਉਹ ਮੈਂਬਰ ਨੇ ਲਾਤੀ ਬਾਈ ਸਿਰੇ ਗੱਲ, ਥਾਪੀ ਮਾਰਦੇ ਯਾਰ ਮੈਂਬਰ।
ਆ ਲੈ ਬਈ, ਆ ਲੈ ਵੀ, ਮੈਂ ਫੜਾ ਆਪਦਾ।
ਹਰੇਕ ਤਾਂ ਨਹੀਂ ਸੌਦਾ ਸਿਰੇ ਲੱਗਦਾ, ਬੰਦਿਆਂ ਦੇ ਮਾਇਆ ਬਾਈ।
ਹੁਣ ਫੜਾ ਬਾਈ।
ਲਓ ਵੀ ਸੱਜਣੋ, ਲਾਈਵ ਤੁਹਾਨੂੰ ਸੌਦਾ ਵਿਖਾਤਾ, ਹੁਣ ਚੱਲਦੇ ਆ ਇਦੋਂ ਅੱਗੇ।
ਹੁਣ।